ਹੱਤਿਆਕਾਂਡ ਮਾਮਲੇ ਦੇ ਵਿੱਚ ਹੁਣ ਤੱਕ ਦੀ ਕੀ ਅਪਡੇਟ ਮਿਲ ਪਾਇਆ?
ਇਸ ਕੇਸ 'ਚ ਜੀ ਅਸੀਂ ਕੱਲ FIR number 21 PS Maur 'ਚ ਦਰਜ ਕੀਤਾ ਸੀਗਾ। ਬਿਆਨਾਂ ਦੇ ਆਧਾਰ ਤੇ ਕਿਡਨੈਪਿੰਗ, ਕੁੜੀ ਨੂੰ ਵਰਗਲਾ ਕੇ ਲੈ ਕੇ ਜਾਣਾ ਔਰ 120 ਦੀ ਜਿਹੜੇ BNS ਦੇ ਸੈਕਸ਼ਨਸ ਹੈ, ਉਹਨਾਂ ਤਹਿਤ ਮੌੜ ਥਾਣੇ 'ਚ ਅਸੀਂ ਪਰਚਾ ਦਰਜ ਕੀਤਾ ਸੀਗਾ। ਬਾਈ ਨੇਮ ਪੰਜ ਦੇ ਨਾਂ ਲਿਖਾਏ ਗਏ ਸੀਗੇ, ਜਿਹੜਾ ਇੱਕ ਮੇਨ ਦੋਸ਼ੀ, ਉਹਦਾ ਦੋਸਤ, ਉਹਦੇ ਮਾਪੇ ਔਰ ਉਹਦਾ ਚਾਚਾ, ਉਹਨਾਂ ਸਾਰਿਆਂ ਦੀ ਅਰੈਸਟ ਹੁਣ ਤੱਕ ਹੋ ਚੁੱਕੀ ਹੈ। ਚਾਰ ਦੀ ਕੱਲ ਹੋ ਗਈ ਸੀ, ਪੰਜਵੀਂ ਜਿਹੜੀ ਉਹਦੀ ਮਦਰ ਹੈ, ਉਹਦੀ ਅੱਜ ਸਵੇਰੇ ਹੋਈ ਹੈ। ਔਰ ਕੱਲ ਹੀ ਅਸੀਂ NDRF ਦੀ ਟੀਮਾਂ ਲਗਾ ਦਿੱਤੀਆਂ ਸੀਗੀ ਜਿਹੜੇ ਮੌੜ ਖੁਰਦ ਨਹਿਰ 'ਚ, ਸੋ that body retrieve ਹੋ ਜਾਏ, ਪਰ ਕੱਲ ਨਹੀਂ ਮਿਲ ਪਾਈ ਸੀ। ਅੱਜ ਸਵੇਰ ਤੋਂ ਦੁਬਾਰਾ ਟੀਮਾਂ ਲੱਗੀਆਂ ਸੀਗੀਆਂ ਤੇ ਅੱਜ 2 ਕੁ ਘੰਟੇ ਪਹਿਲਾਂ ਲੜਕੀ ਦੀ ਬਾਡੀ ਵੀ ਰਿਕਵਰ ਹੋ ਗਈ ਹੈ। ਔਰ ਜੋ ਇੱਥੇ ਲੋਕਾਂ ਦੀ ਮੰਗ ਸੀਗੀ ਕਿ ਅਸੀਂ ਸਿਵਲ ਹਸਪੀਟਲ ਤੋਂ ਨਹੀਂ ਪੋਸਟਮਾਰਟਮ ਕਰਾਣਾ, ਅਸੀਂ ਏਮਸ ਤੋਂ ਕਰਾਣਾ ਹੈ, ਤੇ ਉਹਨਾਂ ਦੀ ਗੱਲ ਮੰਨਦੇ ਹੋਏ ਅਸੀਂ ਏਮਸ 'ਚ ਪੋਸਟਮਾਰਟਮ ਕਰਾ ਰਹੇ ਹਾਂ, ਜਿੱਥੇ ਸਪੈਸ਼ਲੀ ਇੱਕ ਟੀਮ ਆਫ ਡਾਕਟਰਸ ਤੋਂ ਪੋਸਟਮਾਰਟਮ ਕਰਾਉਣ ਦੀ ਅਸੀਂ ਰਿਕੁਐਸਟ ਪਾਈ, ਉਹ ਵੀ ਇਨ ਵੀਡੀਓਗ੍ਰਾਫੀ ਦੇ ਤਹਿਤ। ਔਰ ਜਿਹੜੇ ਇਹਨਾਂ ਨੂੰ ਇਹ ਸ਼ੰਕਾ ਹੈ ਕਿ ਦੋ ਤਿੰਨ ਹੋਰ ਮੁੰਡੇ ਦੇ ਨਾਂ ਲੈ ਰਹੇ, ਉਹਨਾਂ ਚੋਂ ਇੱਕ ਨੂੰ ਅਸੀਂ ਆਲਰੇਡੀ ਡਿਟੇਨ ਕਰ ਲਿਆ ਤੇ ਦੂਜੇ ਦੀ ਭਾਲ ਜਾਰੀ ਹੈ। ਔਰ ਇਹਦੇ ਕੇਸ 'ਚ ਜੋ SHO ਵੱਲੋਂ ਕਾਫੀ ਅਣਗਹਿਲੀ ਹੈਂਡਲਿੰਗ 'ਚ ਕੀਤੀ ਗਈ ਹੈ, ਉਹਨੂੰ ਦੇਖਦੇ ਹੋਏ ਮੈਂ SHO Maur ਨੂੰ ਸਸਪੈਂਡ ਕਰ ਦਿੱਤਾ ਹੈ ਔਰ ਇੱਕ ਨਵਾਂ ਇੱਥੇ ਇੰਸਪੈਕਟਰ ਨੂੰ ਫਿਲਹਾਲ ਉਹਦੀ ਹਾਜ਼ਰੀ ਪਵਾਈ ਹੈ।
ਤੇ ਡੀਐਸਪੀ ਮਾੜੀ ਕਾਰਗੁਜ਼ਾਰੀ ਨੂੰ ਲੈ ਕੇ, ਉਹਦੇ ਬਾਰੇ ਕੀ ਕਹੋਗੇ?
ਕੁਲਦੀਪ ਸਿੰਘ ਨੂੰ ਲੈ ਕੇ ਨੂੰ ਵੀ ਇੱਥੇ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ।
ਕੁਲਦੀਪ ਸਿੰਘ ਨੂੰ ਜੀ ਉਹ ਕਿਸੇ ਡਿਊਟੀ ਕਰਕੇ ਥੋੜਾ ਲੇਟ ਪਹੁੰਚਿਆ ਸੀ, ਪਰ ਜੇ ਲੱਗਦਾ ਹੈ ਕਿ ਉਹਨੇ ਵੀ ਮਿਸਹੈਂਡਲ ਕੀਤਾ ਤਾਂ ਉਹਦਾ ਵੀ ਅਸੀਂ ਜ਼ਰੂਰ ਉਹਦੇ ਤੇ ਵੀ ਐਕਸ਼ਨ ਲਵਾਂਗੇ।
ਦੇਖੋ, ਲੋਕਾਂ ਦਾ ਰੋਸ ਡੀਐਸਪੀ ਤੇ ਵੀ ਬਹੁਤ ਹੈ ਜੀ, ਚੰਗੀ ਕਾਰਗੁਜ਼ਾਰੀ ਨਹੀਂ ਕੀਤੀ ਡੀਐਸਪੀ ਨੇ ਜਦੋਂ।
ਕੋਈ ਨਹੀਂ ਜੀ, ਮੈਂ ਇਨੀਸ਼ੀਅਲੀ ਜੋ SHO ਕਿਉਂਕਿ ਸੀਗਾ, DSP ਥੋੜਾ ਲੇਟ ਹੀ ਭੇਜਿਆ ਗਿਆ ਸੀਗਾ, ਇਸ ਕਰਕੇ ਅਸੀਂ DSP ਦਾ ਵੀ ਰੋਲ ਮੈਂ ਵਾਚ ਕਰਾ ਲੈਂਦੀ। Thank you, thank you.